ਪੈਰਾ ਮੈਡੀਕਲ ਹੈਲਥ ਇੰਪਲਾਈਜ਼ ਐਸੋਸੀਏਸ਼ਨ ਬਠਿੰਡਾ ਵੱਲੋਂ ਲੰਮੇ ਸਮੇਂ ਤੋਂ ਲਟਕ ਰਹੀਆਂ ਆਪਣੀਆਂ ਮੰਗਾਂ ਮਨਵਾਉਣ ਅਤੇ ਸਿਵਲ ਸਰਜਨ ਦਫ਼ਤਰ ਵੱਲੋਂ ਉਹਨਾਂ ਦੀ ਬੇਵਜ੍ਹਾ ਕੀਤੀ ਜਾ ਰਹੀ ਖੱਜਲ ਖੁਆਰੀ ਦੇ ਰੋਸ ਵਜੋਂ ਅੱਜ ਜ਼ਿਲ੍ਹੇ ਦੇ ਚੀਫ ਮੈਡੀਕਲ ਅਫਸਰ ਦੇ ਦਫ਼ਤਰ ਮੂਹਰੇ ਧਰਨਾ ਲਾ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਮੁਜ਼ਾਹਰੇ ਦੀ ਅਗਵਾਈ ਕਰਦੇ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਗਗਨਦੀਪ ਸਿੰਘ ਨੇ ਕਿਹਾ ਕਿ ਉਹਨਾਂ ਦੀਆਂ 4/9/14 ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਮੰਗਾਂ ਹਨ, ਜਿਨ੍ਹਾਂ ਨੂੰ ਅਧਿਕਾਰੀਆਂ ਵੱਲੋਂ ਅਣਗੌਲਿਆ ਕੀਤਾ ਜਾ ਰਿਹਾ ਹੈ ਅਤੇ ਸਿਵਲ ਸਰਜਨ ਦਫ਼ਤਰ ਵੱਲੋਂ ਬਿਨਾਂ ਵਜ੍ਹਾ ਪੈਰਾਮੈਡੀਕਲ ਸਟਾਫ ਨੂੰ ਖੱਜਲ ਖੁਆਰ ਕੀਤਾ ਜਾਂਦਾ ਹੈ, ਜਿਸ ਦੇ ਰੋਸ ਵਜੋਂ ਮਜਬੂਰਨ ਉਹਨਾਂ ਨੂੰ ਇਹ ਧਰਨਾ ਲਾਉਣਾ ਪਿਆ।
ਸਾਡੇ ਜਿਹੜੇ ਸਿਵਲ ਸਰਜਨ ਸਾਹਿਬ ਦੇ ਨਾਲ ਮਸਲੇ ਪਿਛਲੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਮਸਲਾ ਡਾਕਟਰ ਸ਼ਿਵਾਨੀ ਗੋਇਲ ਦਾ, ਜਿਹੜਾ ਕਿ ਮਰੀਜ਼ਾਂ ਦੇ ਪ੍ਰਤੀ ਅਭੱਦਰ ਵਤੀਰਾ ਹੋਣ ਕਾਰਨ ਸਾਡੇ ਵੱਲੋਂ ਇੱਕ ਸ਼ਿਕਾਇਤ ਕੀਤੀ ਗਈ ਸੀ, ਉਹਦੀ ਇਨਕੁਆਇਰੀ ਅਜੇ ਤੱਕ ਨਹੀਂ ਕੀਤੀ ਗਈ। ਦੂਸਰੀ ਗੱਲ, ਜਿਹੜੀ ਇਨਕੁਆਇਰੀ ਕੀਤੀ ਵੀ ਗਈ ਆ, ਉਹ ਸਿਰਫ ਤੇ ਸਿਰਫ ਕਾਗਜ਼ੀ ਪੱਤਰੀ ਕੀਤੀ ਗਈ ਆ, ਉਸ ਦਾ ਜਿਹੜਾ ਸ਼ਿਕਾਇਤਕਰਤਾ ਨੂੰ ਸੰਤੁਸ਼ਟ ਨਹੀਂ ਕਰਵਾਇਆ ਗਿਆ। ਇਸੇ ਤਰ੍ਹਾਂ 4/9/14 ਦਾ ਕੇਸਾਂ ਦਾ ਜਿਹੜਾ ਨਿਪਟਾਰਾ ਸੀਗਾ, ਜਿਹੜੇ ਸੀ ਕਲਾਸ ਦੇ ਜਾਂ ਦਰਜਾ 3 ਮੁਲਾਜ਼ਮਾਂ ਦੇ ਜਿਹੜੇ ਇੱਥੇ ਹੀ ਨਿਪਟਾਰੇ ਕਰਨੇ ਬਣਦੇ ਆ 4/9/14 ਕੇਸਾਂ ਦੇ, ਉਹਨਾਂ ਨੂੰ ਬੇਵਜ੍ਹਾ ਚੰਡੀਗੜ੍ਹ ਭੇਜਿਆ ਜਾ ਰਿਹਾ ਹੈ। ਇਸੇ ਤਰ੍ਹਾਂ ਮੁਲਾਜ਼ਮਾਂ ਦੀਆਂ ਜੀਪੀਐਫ ਸਟੇਟਮੈਂਟਾਂ ਨੇ, ਉਹਨਾਂ ਦਾ ਕਿਸੇ ਕਿਸਮ ਦਾ, ਕਈਆਂ ਦੀਆਂ ਜੀਪੀਐਫ ਮੁਲਾਜ਼ਮਾਂ ਦੀ ਜੀਪੀਐਫ ਸਟੇਟਮੈਂਟਾਂ ਅਜੇ ਤੱਕ ਨਹੀਂ ਮਿਲੀਆਂ, ਕਈਆਂ ਦੀਆਂ ਜਿਨ੍ਹਾਂ ਦੀਆਂ ਮਿਲੀਆਂ ਨੇ ਉਹਨਾਂ ਦੀਆਂ ਗਲਤ ਨੇ, ਉਹਨਾਂ ਵੱਲ ਕਿਸੇ ਕਿਸਮ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਇਸ ਦਫ਼ਤਰ ਵੱਲੋਂ। ਇਸੇ ਤਰ੍ਹਾਂ ਮੁਲਾਜ਼ਮਾਂ ਨੂੰ ਬਿਨਾਂ ਵਜ੍ਹਾ ਉਹਨਾਂ ਦਾ ਰੁਤਬਾ ਦੇਖੇ ਤੋਂ ਬਿਨਾਂ ਬਦਲੀਆਂ ਕੀਤੀਆਂ ਜਾ ਰਹੀਆਂ ਨੇ। ਜਿਵੇਂ ਐਸਆਈ ਦੇ ਇੰਚਾਰਜ ਏਜੀਓ ਹੁੰਦੇ ਨੇ, ਏਜੀਓ ਐਸਆਈ ਵਾਲੀ ਪੋਸਟ ਤੇ ਏਜੀਓ ਨੂੰ ਲਾ ਕੇ ਉਹਨਾਂ ਦੀ ਮਤਲਬ ਡਿਮੋਸ਼ਨ ਇੱਕ ਤਰ੍ਹਾਂ ਨਾਲ ਕੀਤੀ ਜਾ ਰਹੀ ਹੈ ਇਹਨਾਂ ਦਫ਼ਤਰਾਂ ਦੇ ਵੱਲੋਂ। ਹੋਰ ਵੀ ਬਹੁਤ ਸਾਰੇ ਅਨੇਕਾਂ ਅਜਿਹੇ ਮਸਲੇ ਨੇ, ਹਰ ਮੁਲਾਜ਼ਮ ਦਾ ਕੋਈ ਨਾ ਕੋਈ ਡੀਏ ਦਾ ਬਿੱਲ ਇੱਥੇ ਅੜਿਆ ਪਿਆ, ਕਿਸੇ ਨਾ ਕਿਸੇ ਦਾ ਮੈਡੀਕਲ ਬਿੱਲ ਇੱਥੇ ਅੜਿਆ ਪਿਆ, ਕਿਸੇ ਦਾ ਇੱਥੇ ਇੰਕਰੀਮੈਂਟ ਨਹੀਂ ਲੱਗ ਰਿਹਾ, ਕਿਸੇ ਦਾ ਇੱਥੇ 4/9/14 ਨਹੀਂ ਲੱਗ ਰਿਹਾ। ਤਕਰੀਬਨ ਤਕਰੀਬਨ ਜ਼ਿਲ੍ਹੇ ਭਰ ਦੇ ਵਿੱਚੋਂ ਲਗਭਗ 90% ਮੁਲਾਜ਼ਮ ਇਹਨਾਂ ਦੀ ਰਿਸ਼ਵਤਖੋਰੀ ਤੋਂ ਪ੍ਰਭਾਵਿਤ ਨੇ। ਸੋ ਉਸ ਰਿਸ਼ਵਤਖੋਰੀ ਨੂੰ ਲੈ ਕੇ, ਉਸ ਮਸਲਿਆਂ ਨੂੰ ਲੈ ਕੇ ਅਸੀਂ ਅੱਜ ਦਾ ਇਹ ਧਰਨਾ ਜਿਹੜਾ ਇੱਥੇ ਲਾਇਆ ਸੀ।
ਪੈਰਾ ਮੈਡੀਕਲ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਗਗਨਦੀਪ ਸਿੰਘ ਨੇ ਅਧਿਕਾਰੀਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਵਿੱਚ ਲੜੀਵਾਰ ਧਰਨਿਆਂ ਦਾ ਸਿਲਸਿਲਾ ਸ਼ੁਰੂ ਕੀਤਾ ਜਾਵੇਗਾ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਸ ਮਸਲਿਆਂ ਨੂੰ ਤੁਸੀਂ ਹੱਲ ਨਾ ਕੀਤਾ, ਇਹਨਾਂ ਮਸਲਿਆਂ ਨੂੰ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਸਿਵਲ ਸਰਜਨ ਸਾਹਿਬ ਤੱਕ ਇਹ ਆਪਣਾ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ। ਜੇ ਇਹਨਾਂ ਨੇ ਸਾਡੇ ਮਸਲੇ ਹਜੇ ਵੀ ਹੱਲ ਨਾ ਕੀਤਾ, ਗੌਰ ਨਾ ਕੀਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਲੜੀਵਾਰ ਧਰਨਿਆਂ ਦਾ ਜਿਹੜਾ ਸਿਲਸਿਲਾ ਉਹ ਪੈਰਾਮੈਡੀਕਲ ਇੰਪਲਾਈਜ਼ ਐਸੋਸੀਏਸ਼ਨ ਵੱਲੋਂ ਸ਼ੁਰੂ ਕੀਤਾ ਜਾਊਗਾ।
ਬਠਿੰਡਾ ਤੋਂ Taje Khabar ਲਈ ਕੈਮਰਾਮੈਨ ਕਰਮਵੀਰ ਸ਼ੈਟੀ ਦੇ ਨਾਲ ਆਲੀਆ ਵਰਮਾ ਦੀ ਰਿਪੋਰਟ।